ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL ਤੇ ਮੈਂ ਹਾਂ ਤੁਹਾਡੇ ਨਾਲ BS ਚਾਨਾ। ਦੋਸਤੋ, ਬਚਪਨ 'ਚ ਦੇਖੇ ਹੋਏ ਸੁਪਨੇ ਜਦੋਂ ਵੱਡੇ ਹੋ ਕੇ ਪੂਰੇ ਹੋਣ ਤਾਂ ਸੁਪਨਿਆਂ ਨੂੰ ਪੂਰੇ ਹੋਣ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਬਿਲਕੁਲ ਨੰਗਲ ਸ਼ਹਿਰ ਦਾ ਰਹਿਣ ਵਾਲਾ ਅਭਿਨਵ, ਜੋ ਕਦੀ ਕਾਗਜ਼ ਦੇ ਜਹਾਜ਼ ਬਣਾ ਕੇ ਉਡਾਉਂਦਾ ਸੀ, ਅੱਜ ਆਪਣੀ ਮਿਹਨਤ ਤੇ ਮਾਪਿਆਂ ਦੇ ਆਸ਼ੀਰਵਾਦ ਸਦਕਾ ਉਹ ਸੱਚਮੁੱਚ ਦੇ ਲੜਾਕੂ ਜਹਾਜ਼ ਉਡਾਉਣ ਦੇ ਕਾਬਿਲ ਹੋ ਗਿਆ। ਦਰਅਸਲ ਕੱਲ ਹੈਦਰਾਬਾਦ ਵਿਖੇ ਏਅਰ ਫੋਰਸ ਦੀ ਪਾਸਿੰਗ ਆਊਟ ਪਰੇਡ ਦੇ ਵਿੱਚ ਨੰਗਲ ਦੇ ਅਭਿਨਵ ਮਿਸ਼ਰਾ ਬਤੌਰ ਫਾਈਟਰ ਪਾਇਲਟ ਆਪਣੀ ਪਰੇਡ ਪਾਸ ਕਰਕੇ ਵਾਪਸ ਆਪਣੇ ਸ਼ਹਿਰ ਨੰਗਲ ਪਰਤੇ ਹਨ। ਅਭਿਨਵ ਦਾ ਨੰਗਲ ਪੁੱਜਣ ਤੇ ਪੂਰੇ ਪਰਿਵਾਰ ਤੇ ਇਲਾਕਾ ਵਾਸੀਆਂ ਵੱਲੋਂ ਢੋਲ ਨਗਾਰੇ ਵਜਾ ਕੇ ਤੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲ ਕਰਦਿਆਂ ਅਭਿਨਵ ਨੇ ਦੱਸਿਆ ਕਿ ਜ਼ਿੰਦਗੀ ਵਿੱਚ ਕੋਈ ਵੀ ਮੁਕਾਮ ਮੁਸ਼ਕਲ ਨਹੀਂ ਹੁੰਦਾ, ਪਰੰਤੂ ਇੱਕ ਮਨ ਤੇ ਇੱਕ ਚਿੱਤ ਹੋ ਕੇ ਜੇਕਰ ਕੋਈ ਆਪਣੇ ਟੀਚੇ ਦੀ ਪ੍ਰਾਪਤੀ ਲਈ ਮਿਹਨਤ ਕਰਦਾ ਹੈ ਤਾਂ ਪਰਮਾਤਮਾ ਉਸ ਦੀ ਬਾਂਹ ਜ਼ਰੂਰ ਫੜਦਾ ਹੈ। ਉਸਨੇ ਆਪਣੀ ਵੱਡੀ ਪ੍ਰਾਪਤੀ ਦੇ ਲਈ ਆਪਣੇ ਮਾਤਾ-ਪਿਤਾ, ਦੋਸਤਾਂ ਤੇ ਪਰਿਵਾਰਕ ਮੈਂਬਰਾਂ ਨੂੰ ਕ੍ਰੈਡਿਟ ਦਿੱਤਾ। ਅਭਿਨਵ ਦਾ ਕਹਿਣਾ ਹੈ ਕਿ ਇਹ ਸਾਰਾ ਕੁਝ ਤਾਂ ਹੀ ਸੰਭਵ ਹੋ ਸਕਿਆ ਜੇਕਰ ਉਸ ਦੇ ਨਜ਼ਦੀਕੀ ਤੇ ਪਰਿਵਾਰਕ ਮੈਂਬਰ ਹਮੇਸ਼ਾ ਉਸ ਦਾ ਕੌਨਫੀਡੈਂਸ ਲੈਵਲ ਵਧਾਉਂਦੇ ਰਹੇ। ਅਭਿਨਵ ਨੇ ਭਾਰਤੀ ਫੌਜ ਵਿੱਚ ਆਪਣਾ ਭਵਿੱਖ ਬਣਾਉਣ ਵਾਲੇ ਨੌਜਵਾਨਾਂ ਦਾ ਹੌਸਲਾ ਵਧਾਉਂਦਿਆਂ ਕਿਹਾ ਕਿ ਜ਼ਿੰਦਗੀ ਦਾ ਕੋਈ ਰਾਹ ਮੁਸ਼ਕਲ ਨਹੀਂ। ਅਭਿਨਵ ਦਾ ਕਹਿਣਾ ਹੈ ਕਿ ਤੁਸੀਂ ਸੁਪਨੇ ਦੇਖੋ ਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਜੀ ਜਾਨ ਨਾਲ ਮਿਹਨਤ ਕਰੋ। ਦੂਜੇ ਪਾਸੇ ਅਭਿਨਵ ਦੀ ਇਸ ਪ੍ਰਾਪਤੀ ਤੇ ਉਸ ਦੇ ਮਾਤਾ-ਪਿਤਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਅਭਿਨਵ ਦੀ ਮਾਤਾ ਨੰਗਲ ਦੇ DAV school ਵਿੱਚ ਬਤੌਰ ਅਧਿਆਪਕ ਸੇਵਾ ਨਿਭਾ ਰਹੇ ਹਨ ਤੇ ਦੂਜੇ ਪਾਸੇ ਉਸ ਦੇ ਪਿਤਾ BSNL ਵਿੱਚ ਜੰਮੂ ਵਿਖੇ ਸੇਵਾ ਨਿਭਾ ਰਹੇ ਹਨ। ਜਿੱਥੇ ਦੋਵੇਂ ਆਪਣੇ ਪੁੱਤਰ ਦੀ ਇਸ ਪ੍ਰਾਪਤੀ ਤੇ ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ, ਉੱਥੇ ਹੀ ਹੋਰ ਨੌਜਵਾਨ ਬੱਚਿਆਂ ਨੂੰ ਮੋਟੀਵੇਟ ਕਰਦੇ ਹੋਏ ਇਹ ਮਾਪੇ ਕਹਿੰਦੇ ਹਨ ਕਿ ਜੇਕਰ ਨੌਜਵਾਨ ਇਸ ਖੇਤਰ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹਨ ਤਾਂ ਉਹ ਜੀ ਜਾਨ ਨਾਲ ਮਿਹਨਤ ਕਰਨ ਤੇ ਕਾਮਯਾਬੀ ਉਹਨਾਂ ਤੋਂ ਦੂਰ ਨਹੀਂ।
ਪੇਰੈਂਟਸ ਦਾ ਸਰ ਸਭ ਤੋਂ ਜ਼ਿਆਦਾ ਸਪੋਰਟ ਰਿਹਾ ਹੈ। ਮੈਂ 2018 'ਚ ਮੈਂ 10th ਪੂਰੀ ਕੀਤੀ ਸੀ ਆਪਣੀ। ਉਸ ਤੋਂ ਬਾਅਦ ਮੈਂ ਕਰਕੇ ਇੰਟਰਵਿਊ ਕਲੀਅਰ ਕਰਕੇ ਮੈਡੀਕਲ ਤੋਂ ਬਾਅਦ ਮੈਂ ਉਹ ਜੁਆਇਨ ਕੀਤੀ ਉੱਥੇ। ਉੱਥੇ ਸਾਡੀ NDA ਦੀ ਪ੍ਰੀਪਰੇਸ਼ਨ ਹੋਈ 2 ਸਾਲ, ਨਾਲ ਦੇ ਨਾਲ ਸਾਡੀ CBSE ਦੀ 11 12 ਦੀ ਪੜ੍ਹਾਈ ਵੀ ਚੱਲੀ ਸ਼ੈਮਰੌਕ ਸਕੂਲ ਮੋਹਾਲੀ ਤੋਂ। ਉਸ ਤੋਂ ਬਾਅਦ NDA ਮੇਰਾ ਕਲੀਅਰ ਹੋ ਗਿਆ, ਫਿਰ ਮੈਂ NDA join ਕਰ ਲਿਆ। NDA 4 ਸਾਲ ਦੀ ਟ੍ਰੇਨਿੰਗ ਤੋਂ ਬਾਅਦ, 3 ਸਾਲ ਦੀ ਟ੍ਰੇਨਿੰਗ ਤੋਂ ਬਾਅਦ ਫਿਰ ਮੈਂ ਏਅਰ ਫੋਰਸ ਅਕੈਡਮੀ, ਮਤਲਬ ਮੇਰੀ ਸਟਰੀਮ, ਮੇਰੀ ਸਰਵਿਸ ਏਅਰ ਫੋਰਸ ਸੀ। ਉਸ ਤੋਂ ਬਾਅਦ ਮੈਂ ਏਅਰ ਫੋਰਸ ਅਕੈਡਮੀ ਹੈਦਰਾਬਾਦ ਜੁਆਇਨ ਕੀਤਾ ਪਿਛਲੇ ਸਾਲ ਜੂਨ। ਉਸ ਤੋਂ ਬਾਅਦ ਏਅਰ ਫੋਰਸ ਅਕੈਡਮੀ ਸਾਡੀ ਦੋ ਸਟੇਜਿਸ ਟ੍ਰੇਨਿੰਗ ਚੱਲਦੀ ਹੈ। ਪਹਿਲੀ ਸਟੇਜ ਦੇ ਵਿੱਚ ਏਅਰ ਫੋਰਸ ਅਕੈਡਮੀ ਜਿਹੜਾ ਏਅਰਕ੍ਰਾਫਟ ਹੈ, ਪਿਲੈਟਸ PC-7 Mark 2 ਹੈ ਉਹਦਾ ਨਾਮ, ਪ੍ਰੋਪੈਲਰ ਏਅਰਕ੍ਰਾਫਟ ਹੈ ਇੱਕ ਉਹ। ਉਹਦੇ ਤੇ ਮੇਰੀ ਟ੍ਰੇਨਿੰਗ ਚੱਲੀ। ਉਹਦੇ ਤੇ ਮੇਰੀਆਂ ਸਿਲੇਬਸ ਦੀਆਂ ਸੌਰਟੀਜ਼ ਜਿੰਨੀਆਂ ਸੀਗੀਆਂ, 57 ਸੌਰਟੀਜ਼, ਉਹ ਸਿਲੇਬਸ ਪੂਰਾ ਹੋਇਆ। ਉਸ ਤੋਂ ਬਾਅਦ ਸਾਡੀ ਕੋਰਸ ਦੀ ਟਰਾਈਫਰਕੇਸ਼ਨ ਹੋਈ ਫਾਈਟਰਸ, ਟਰਾਂਸਪੋਰਟ ਤੇ ਹੈਲੀਕਾਪਟਰਸ।
ਤੇ ਮੈਂ ਫਾਈਟਰਸ ਆਪਟ ਕੀਤੀ ਸੀ, ਮੈਨੂੰ ਫਾਈਟਰਸ ਹੀ ਮਿਲ ਗਈ। ਉਸ ਤੋਂ ਬਾਅਦ ਫਾਈਟਰਸ ਦੀ ਜਿਹੜੀ ਟ੍ਰੇਨਿੰਗ ਹੈ, ਉਹ ਦੋ ਜਗ੍ਹਾ ਹੁੰਦੀ ਹੈ। ਇੱਕ ਏਅਰ ਫੋਰਸ ਅਕੈਡਮੀ 'ਚ ਹੀ ਸਟੇਜ 2 ਹੁੰਦੀ ਹੈ, ਇੱਕ ਏਅਰ ਫੋਰਸ ਅਕੈਡਮੀ ਤੋਂ ਹੀ ਥੋੜੀ ਦੂਰ ਹੈਦਰਾਬਾਦ 'ਚ ਹੀ ਏਅਰ ਫੋਰਸ ਸਟੇਸ਼ਨ ਹਾਕਿਮਪੇਟ ਹੈ। ਉੱਥੇ ਫਾਈਟਰ ਟ੍ਰੇਨਿੰਗ ਵਿੰਗ ਹੈ, ਜਿੱਥੇ ਫਾਈਟਰਸ ਦੀ ਟ੍ਰੇਨਿੰਗ ਹੁੰਦੀ ਹੈ। ਉੱਥੇ ਜਿਹੜਾ ਜਹਾਜ਼ ਹੈ, ਉਹ one of the India's oldest fleet, Indian Air Force oldest fleet, ਕਿਰਨ ਜਹਾਜ਼ ਹੈ ਉੱਥੇ। ਉਹ ਆਲਮੋਸਟ 60 ਇਅਰਸ ਪੁਰਾਣਾ ਜਹਾਜ਼ ਹੈ ਉਹ। ਤੇ ਉਸ ਜਹਾਜ਼ ਤੇ ਫਿਰ ਮੇਰੀ ਟ੍ਰੇਨਿੰਗ ਹੋਈ। ਉਸ ਜਹਾਜ਼ ਤੇ ਸਾਡਾ ਸਿਲੇਬਸ ਸੀਗਾ 80 ਸੌਟੀਜ਼ ਦਾ। ਉਹ ਸਿਲੇਬਸ ਪੂਰਾ ਕਰਨ ਤੋਂ ਬਾਅਦ ਫਿਰ ਸਿਲੇਬਸ ਪੂਰਾ ਹੋ ਗਿਆ। ਉਸ ਤੋਂ ਬਾਅਦ ਵਾਪਸ ਆਪਾਂ ਏਅਰ ਫੋਰਸ ਅਕੈਡਮੀ ਆਏ। ਆਪਣੀ ਪਾਸਿੰਗ ਆਊਟ ਪਰੇਡ ਜਿਹੜੀ ਬੋਲਦੇ ਏਅਰ ਫੋਰਸ ਅਕੈਡਮੀ ਚ ਉਹਨੂੰ, ਏਅਰ ਫੋਰਸ ਨੂੰ ਕੰਬਾਈਨਡ ਗ੍ਰੈਜੂਏਸ਼ਨ ਪਰੇਡ ਬੋਲਦੇ ਆ, ਸੀਜੀਪੀ। ਸੀਜੀਪੀ ਲਈ ਵਾਪਸ ਆਏ, 2 ਹਫ਼ਤੇ ਪਰੇਡ ਵਗੈਰਾ ਦੀ ਪ੍ਰੈਕਟਿਸ ਕਰਕੇ, ਤੇ ਕੱਲ ਫਾਈਨਲੀ ਸੀਜੀਪੀ ਹੋ ਗਈ। ਬਹੁਤ।
ਤੁਹਾਡੀ ਸ਼ੁਰੂਆਤ ਕਿਵੇਂ ਹੋਈ ਸੀ? ਕਿਵੇਂ ਤੁਸੀਂ ਪ੍ਰੇਰਣਾ ਲਈ ਸੀ ਤੇ ਗਏ ਆ ਤੁਸੀਂ ਇਸ ਲਾਈਨ ਦੇ ਵਿੱਚ, ਤੇ ਹੋਰ ਵੀ ਬੱਚਿਆਂ ਨੂੰ ਕੀ ਗਾਈਡ ਕਰੋਗੇ?
ਪ੍ਰੇਰਣਾ ਸਰ, ਬਚਪਨ ਬਚਪਨ 'ਚ ਤਾਂ ਕੁਝ ਇੰਨਾ ਕਲੀਅਰ ਨਹੀਂ ਸੀਗਾ ਕਿਆ ਕਰਨਾ ਹੈ, ਕਿਆ ਨਹੀਂ, ਕੁਝ ਪਤਾ ਵੀ ਨਹੀਂ ਸੀਗਾ ਮੈਂ ਕ੍ਰਿਕਟਰ ਬਣੂੰਗਾ, ਮੈਂ ਇਹ ਕਰੂੰਗਾ, ਮੈਂ ਉਹ ਕਰੂੰਗਾ। ਫਿਰ ਥੋੜਾ ਥੋੜਾ ਪਤਾ ਲੱਗਣ ਲੱਗਾ ਤੇ ਮਦਰ ਮੇਰੇ ਕਾਮਰਸ ਦੇ ਟੀਚਰ ਹੈ ਇੱਥੇ ਡੀਏਵੀ ਸਕੂਲ ਨੰਗਲ 'ਚ, ਤੇ ਫਿਰ ਮੈਂ ਕਿਹਾ ਕਿ ਹਾਂ, ਕਾਮਰਸ ਕਰੂੰਗਾ, ਸੀਏ, ਚਾਰਟਰਡ ਅਕਾਊਂਟੈਂਟ ਬਣੂੰਗਾ। ਉਸ ਤੋਂ ਬਾਅਦ ਮੈਂ 8th ਜਾਂ 9th class 'ਚ ਸੀਗਾ ਜਦੋਂ ਮੇਰਾ ਥੋੜਾ ਕਲੀਅਰ ਹੋਇਆ ਕਿ ਮੈਂ ਕਰਨਾ ਕਿਆ ਹੈ। ਤੇ ਫਿਰ ਨੰਗਲ ਦਾ ਹੀ ਇੱਕ ਮੁੰਡਾ ਸੀਗਾ, ਕੈਪਟਨ ਹੈ ਹਲੇ ਉਹ, ਕੈਪਟਨ ਸ਼ਸ਼ਾਂਕ ਸ਼ਰਮਾ, ਨੰਗਲ ਤੋਂ ਹੀ ਹੈ, ਤੇ ਉਹ ਮੇਰੇ ਪਾਪਾ ਦੇ ਕਲੀਗ ਦਾ ਬੇਟਾ ਹੈ। ਉਹਨਾਂ ਨੂੰ ਮੈਂ ਮਿਲਿਆ, ਉਹਨਾਂ ਨੇ ਮੈਨੂੰ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਾਰੇ ਦੱਸਿਆ। ਉਹਨਾਂ ਦੀ ਉਸ ਸਾਲ 138 ਕੋਰਸ ਐਨਡੀਏ ਦਾ, ਉਹਨਾਂ ਦੀ ਉਹਦੇ ਵਿੱਚ ਆਲ ਇੰਡੀਆ ਰੈਂਕ 1 ਆਈ ਸੀਗੀ। ਉਹਨਾਂ ਨੂੰ ਮੈਂ ਮਿਲਿਆ। ਅਗਲੇ ਸਾਲ ਫਿਰ ਇੱਕ ਹੋਰ ਪਾਪਾ ਦੇ ਦੋਸਤ ਦਾ ਮੁੰਡਾ ਹੈ, ਇੱਥੋਂ ਹੀ ਨੰਗਲ ਤੋਂ ਹੀ, ਕੈਪਟਨ ਹੈ ਉਹ ਵੀ ਹਲੇ, ਕੈਪਟਨ ਅਮੋਲ ਗੌਤਮ, ਉਹਨਾਂ ਨੂੰ ਮਿਲਿਆ ਮੈਂ, ਉਹਨਾਂ ਦੀ ਆਲ ਇੰਡੀਆ ਰੈਂਕ 12 ਆਈ ਸੀ। ਉਹਨਾਂ ਦੋਨਾਂ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਉਹ ਦੋਨੋਂ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਤੋਂ ਹੀ ਸੀਗੇ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਤੇ ਉਸ ਤੋਂ ਬਾਅਦ ਫਿਰ ਮੈਂ ਵੀ ਉਹੀ ਸੇਮ ਅਕੈਡਮੀ ਜੁਆਇਨ ਕਰਕੇ, ਸੇਮ ਪ੍ਰੋਸੀਜਰ ਫੋਲੋ ਕਰਕੇ। ਬਸ ਡਿਫਰੈਂਸ ਇਹ ਹੈ ਕਿ ਉਹਨਾਂ ਦੀ ਸਰਵਿਸ ਆਰਮੀ ਹੈ, ਮੇਰੀ ਸਰਵਿਸ ਏਅਰ ਫੋਰਸ ਹੈ। ਮੋਟੀਵੇਸ਼ਨ ਸਰ, ਇਹ ਲਾਈਨ ਜੁਆਇਨ ਕਰਨ ਲਈ ਆਪਣੇ ਅੰਦਰੋਂ ਆਣੀ ਚਾਹੀਦੀ ਹੈ ਕਿ ਤੁਸੀਂ ਕਰਨਾ ਹੈ। ਜਿੱਦਾਂ ਮੇਰੇ ਅੰਦਰ ਜਦੋਂ ਮੈਨੂੰ ਇਸ ਚੀਜ਼ ਬਾਰੇ ਪਤਾ ਚੱਲਿਆ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਾਰੇ ਕਿ ਹਾਂ, ਇਹ ਵੀ ਇੱਕ ਲਾਈਨ ਹੈ ਜਿਹੜੀ ਆਪਾਂ ਆਪਟ ਕਰ ਸਕਦੇ ਹੈ, ਇਹ ਵੀ ਇੱਕ ਫਿਊਚਰ ਹੈ, ਤਾਂ ਮੈਂ ਇਹਦੇ ਬਾਰੇ ਰਿਸਰਚ ਵੀ ਕੀਤਾ ਨੈਟ ਤੇ ਕਿ ਕਿਆ ਹੈ, ਕਿੱਦਾਂ ਹੈ। ਉਹ ਤੋਂ ਬਾਅਦ ਮੈਨੂੰ ਪਤਾ ਚੱਲਿਆ ਕਿ ਅਲੱਗ-ਅਲੱਗ ਤਰ੍ਹਾਂ ਦੀ ਐਂਟਰੀਜ਼ ਹੁੰਦੀਆਂ ਹੈ। ਇੱਕ ਐਨਡੀਏ ਐਂਟਰੀ ਹੈ, ਟੈਕਨੀਕਲ ਐਂਟਰੀ ਹੈ, ਸੀਡੀਐਸ ਐਂਟਰੀ ਹੈ, ਐਫਕੈਟ ਐਂਟਰੀ। ਤਾਂ 12th ਤੋਂ ਬਾਅਦ ਮੇਰਾ ਐਨਡੀਏ ਹੋ ਗਿਆ, ਮੈਂ ਐਨਡੀਏ ਜੁਆਇਨ ਕਰ ਲਿਆ, ਐਨਡੀਏ ਐਂਟਰੀ ਦੇ ਥਰੂ ਗਿਆ। ਉਸ ਤੋਂ ਇਲਾਵਾ ਇਹ ਤਾਂ ਹੋ ਗਈ ਐਂਟਰੀਜ਼, ਕਿਹੜੀ ਕਿਹੜੀ ਐਂਟਰੀਜ਼ ਹੈ। ਇਹ ਮਤਲਬ ਜਿਹਨੇ ਜੁਆਇਨ ਕਰਨੀ ਉਹਨੂੰ ਪਤਾ ਹੀ ਹੁੰਦਾ ਸਰ ਕਿ ਕੀ ਹੈ ਸਿਸਟਮ, ਕਿੱਦਾਂ ਪ੍ਰੋਸੀਜਰ ਫੋਲੋ ਹੁੰਦਾ ਹੈ, ਕੀ ਕੀ ਹੁੰਦਾ ਹੈ। ਫਿਰ ਪਹਿਲਾਂ ਰਿਟਨ ਐਗਜ਼ਾਮ ਹੈ, ਫਿਰ ਐਸਐਸਬੀ ਕਲੀਅਰ ਕਰਨੀ ਪੈਂਦੀ ਹੈ, ਫਿਰ ਮੈਡੀਕਲ ਹੁੰਦਾ ਹੈ। ਏਅਰ ਫੋਰਸ ਵਾਲਿਆਂ ਦਾ ਅਲੱਗ ਤੋਂ ਇੱਕ ਟੈਸਟ ਹੁੰਦਾ ਹੈ ਸੀਪੀਐਸਐਸ, ਉਹ ਪਾਇਲਟਸ ਦੇ ਲਈ ਟੈਸਟ ਹੁੰਦਾ ਹੈ। ਜੇ ਉਹ ਤੁਸੀਂ ਉਹ ਲਾਈਫ ਟਾਈਮ ਤੁਸੀਂ ਇੱਕ ਵਾਰੀ ਦੇ ਸਕਦੇ ਹੋ। ਜੇ ਤੁਸੀਂ ਇੱਕ ਵਾਰੀ ਕਲੀਅਰ ਕਰ ਲਿਆ ਤੇ ਤੁਸੀਂ you are eligible to be a pilot. ਜੇ ਨਹੀਂ ਕਰ ਪਾਏ ਤਾਂ ਤੁਸੀਂ ਫਿਰ ਤੁਹਾਨੂੰ ਵਿੰਗਸ ਕਦੀ ਨਹੀਂ ਮਿਲ ਸਕਦੇ।
ਤੁਹਾਡਾ ਹੋ ਗਿਆ ਸੀ? ਠੀਕ।
ਟ੍ਰੇਨਿੰਗ ਟਾਈਮ, ਐਨਡੀਏ ਦੀ ਟ੍ਰੇਨਿੰਗ ਬਹੁਤ ਜ਼ਿਆਦਾ ਟਫ ਸੀਗੀ ਸਰ। ਐਨਡੀਏ 'ਚ, ਐਨਡੀਏ ਦੀ ਜਿਹੜੀ ਅਫੀਸ਼ੀਅਲ ਟ੍ਰੇਨਿੰਗ ਲਈ ਐਨਡੀਏ ਚੀਜ਼ਾਂ ਹੁੰਦੀਆਂ, ਪੀਟੀ, ਪਰੇਡ, ਗੇਮਸ ਵਗੈਰਾ, ਉਹ ਕੋਈ ਵੀ ਬਾਹਰੋਂ ਉੱਠ ਕੇ ਕਿਤੋਂ ਵੀ ਆ ਕੇ, ਉਹ ਜ਼ਰੂਰੀ ਨਹੀਂ ਹੈ ਡਿਫੈਂਸ ਬੈਕਗਰਾਉਂਡ ਦਾ ਹੈ। ਮੈਂ ਵੀ ਕੋਈ ਡਿਫੈਂਸ ਬੈਕਗਰਾਉਂਡ ਤੋਂ ਨਹੀਂ ਹੈ, ਬਸ ਮੈਂ 2 ਸਾਲ ਉੱਥੇ ਟ੍ਰੇਨਿੰਗ ਕੀਤੀ ਸੀਗੀ। ਪਰ ਕੋਈ ਵੀ ਕਿਤੋਂ ਵੀ ਸਿਵਿਲੀਅਨ, ਸਿਵਲ ਬੈਕਗਰਾਉਂਡ ਤੋਂ ਆ ਕੇ ਕੋਈ ਵੀ ਬੰਦਾ ਕੁਝ ਵੀ ਕਰ ਸਕਦਾ ਹੈ। ਅਫੀਸ਼ੀਅਲ ਟ੍ਰੇਨਿੰਗ ਹਾਰਡ ਨਹੀਂ ਹੈ ਐਨਡੀਏ ਦੀ, ਇੱਕ ਟਾਈਮ ਤੋਂ ਬਾਅਦ ਹਰ ਕੋਈ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਹਾਰਡ ਹੈ ਜਿਹੜੀ ਅਨਅਫੀਸ਼ੀਅਲ ਟ੍ਰੇਨਿੰਗ ਜਿਹੜੀ ਐਨਡੀਏ 'ਚ ਹੁੰਦੀ ਹੈ, ਜਿਹੜੀ ਸੀਨੀਅਰਸ ਗਰੂਮਿੰਗ ਨਾਮ ਦਿੰਦੇ ਆਪਾਂ ਉਹਨੂੰ, ਤੇ ਉਹ ਜਿਹੜੀ ਉਹ ਮੈਂਟਲੀ ਟਫ ਬਣਾਉਂਦੀ ਹੈ। ਸਭ ਤੋਂ ਜ਼ਰੂਰੀ ਚੀਜ਼ ਉਹ ਹੈ, ਉਹ ਹੋਊਗੀ, ਉਹਦੇ ਨਾਲ ਮੈਂਟਲ ਸਟਰੈਂਥ ਇੰਪਰੂਵ ਹੁੰਦੀ ਹੈ। ਉਹ ਤੋਂ ਅੱਗੇ ਅੱਗੇ ਜਾ ਕੇ ਫਿਰ ਲਾਈਫ ਡਿਫੀਕਲਟ ਹੈ, ਬਟ ਮਤਲਬ ਅਗਲੀ ਸਟੇਜ, ਜਿੱਦਾਂ ਮੈਂ ਏਅਰ ਫੋਰਸ ਅਕੈਡਮੀ ਆਇਆ, ਏਅਰ ਫੋਰਸ ਅਕੈਡਮੀ 'ਚ ਫਿਜ਼ੀਕਲ ਕੁਝ ਜ਼ਿਆਦਾ ਨਹੀਂ ਸੀਗਾ, ਪੜ੍ਹਾਈ, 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 ਬਸ ਪੜ੍ਹਾਈ ਹੈ। ਫਲਾਈਂਗ 'ਚ ਵੀ ਕੁਝ ਫਿਜ਼ੀਕਲ ਇਨਵੋਲਵਮੈਂਟ ਨਹੀਂ ਹੁੰਦੀ, ਮੈਂਟਲ ਸਟਰੈਂਥ ਟੈਸਟ ਹੁੰਦੀ ਹੈ ਬਸ। ਕਿ ਹੈਦਰਾਬਾਦ ਜਦੋਂ ਮੈਂ ਹੁਣ ਆਪਣਾ ਲਾਸਟ ਫੇਜ਼ ਆਪਣਾ ਹਾਕਿਮਪੇਟ ਫਲਾਈ ਕਰ ਰਿਹਾ ਸੀਗਾ, ਜਨਰਲ ਲੈਂਡਿੰਗ ਫੇਜ਼, ਉਹਦੇ ਵਿੱਚ 40 ਡਿਗਰੀ ਟੈਂਪਰੇਚਰ ਰਹਿੰਦਾ ਸੀਗਾ ਹੈਦਰਾਬਾਦ 'ਚ। ਉਸ ਟੈਂਪਰੇਚਰ ਦੇ ਵਿੱਚ ਸਾਨੂੰ ਮੈਂ ਦਿਨ ਦੀਆਂ ਤਿੰਨ ਤਿੰਨ ਸੌਟੀਜ਼ ਵੀ ਉੱਡਿਆ। ਉਹ ਮੈਂਟਲ ਸਟਰੈਂਥ ਚਾਹੀਦੀ ਹੈ ਉਹ ਕਰਨ ਦੇ ਲਈ। ਹਾਂ, ਉਹ ਪ੍ਰੋਸੀਜਰਸ ਹੈ, ਇੱਕ ਸੌਟੀ ਤੋਂ ਬਾਅਦ ਇੰਨੀ ਰੈਸਟ, ਦੂਸਰੀ ਸੌਟੀ ਤੋਂ ਬਾਅਦ ਇੰਨੀ ਰੈਸਟ, ਉਹ ਤਾਂ ਹਰ ਚੀਜ਼ ਫੋਲੋ ਹੁੰਦੀ ਹੈ, ਬਟ ਉਹ ਮੈਂਟਲ ਟਫਨੈਸ ਉਹ ਐਨਡੀਏ ਦੇ ਥਰੂ ਮਿਲਦੀ ਹੈ।
ਕੱਲ੍ਹ ਜਿੱਦਾਂ
Total 254, if I am not wrong, 254 ਕੱਲ੍ਹ ਏਅਰ ਫੋਰਸ ਅਕੈਡਮੀ ਤੋਂ ਆਫਸਰਸ ਕਮਿਸ਼ਨ ਹੋਏ ਹੈ।
ਠੀਕ ਹੈ, ਆਲ ਓਵਰ ਇੰਡੀਆ?
ਆਲ ਓਵਰ ਇੰਡੀਆ, ਜਿਹੜੀ ਵੀ ਪਲੇਸ।
ਤੇ
ਫਾਈਟਰਸ ਟੋਟਲ 60, 60 ਜਾਂ 61, 60 ਹੈ ਸ਼ਾਇਦ ਫਾਈਟਰਸ, ਜੇ ਮੈਂ ਗਲਤ ਨਹੀਂ ਹੈ, 60 ਟੋਟਲ।
ਪੰਜਾਬ ਤੋਂ ਤੁਹਾਡਾ ਨੰਬਰ ਕਿੰਨਾ ਸੀਗਾ ਕਿ?
ਨਹੀਂ, ਐਦਾਂ ਕੋਈ ਉਹ ਨਹੀਂ ਹੁੰਦਾ ਉੱਥੇ, ਮਤਲਬ ਮੈਰਿਟ ਦਾ ਸਿਸਟਮ ਹੁੰਦਾ ਹੈ, ਬਟ ਸਟੇਟ ਵਾਈਜ਼ ਕੁਝ ਨਹੀਂ ਹੈ, ਸਭ ਸੈਂਟਰਲ ਹੈ ਤੇ ਸਭ ਸਟਰੀਮ ਵਾਈਜ਼ ਹੈ ਕਿ ਟਰਾਂਸਪੋਰਟ ਦਾ ਅਲੱਗ, ਫਾਈਟਰਸ ਦਾ ਅਲੱਗ।
ਠੀਕ ਹੈ। ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਪੰਜਾਬ ਦੇ ਵਿੱਚੋਂ ਤੁਸੀਂ ਇਕੱਲੇ ਹੀ ਹੋ ਕਿ ਹੋਰ ਵੀ ਤੁਹਾਡੇ ਨਾਲ ਦਾ ਕੋਈ ਸਾਥੀ ਸੀ?
ਨੰਗਲ ਤੋਂ ਪਹਿਲੇ
ਪੰਜਾਬ ਤੋਂ ਐਦਾਂ ਬੰਦੇ ਬਹੁਤ ਹੈ ਪੰਜਾਬ ਤੋਂ। ਫਲਾਈਂਗ ਦੇ ਵਿੱਚ ਪੰਜਾਬ ਤੋਂ ਇੱਕ ਮੁੰਡਾ ਮੋਹਾਲੀ ਤੋਂ ਹੈ, ਫਾਈਟਰ 'ਚ ਹੀ ਹੈ ਉਹ ਮੇਰੇ ਨਾਲ, ਇੱਕ ਮੈਂ ਹੋ ਗਿਆ ਫਾਈਟਰ 'ਚ। ਉਹ ਤੋਂ ਇਲਾਵਾ ਜੰਮੂ ਦੇ ਹੈ ਮੁੰਡੇ ਜਾਂ ਹਿਮਾਚਲ ਤੋਂ ਹੈ, ਤਾਂ ਪੰਜਾਬ ਤੋਂ ਹੋਰ ਕੋਈ ਨਹੀਂ ਹੈ ਸ਼ਾਇਦ।
ਤੇ ਨੰਗਲ ਤੋਂ ਪਹਿਲੀ ਵਾਰ?
ਨੰਗਲ ਤੋਂ ਜਿੰਨਾ ਮੈਂ ਸੁਣਿਆ ਸਰ ਕਿ ਏਅਰ ਫੋਰਸ 'ਚ ਹੈਗੇ ਆਫਸਰਸ, ਆਰਮੀ 'ਚ ਵੀ ਹੈਗੇ ਆਫਸਰਸ, ਬਟ ਏਅਰ ਫੋਰਸ ਜਿਹੜੇ ਆਫਸਰਸ ਹਲੇ ਤੱਕ ਹੈ ਉਹ ਗਰਾਊਂਡ ਡਿਊਟੀ ਵਾਲੇ ਹੈ, ਫਲਾਈਂਗ ਵਾਲਾ ਸ਼ਾਇਦ ਨਹੀਂ ਹੈ ਕੋਈ। ਮੈਨੂੰ ਕੋਈ ਆਈਡੀਆ ਨਹੀਂ ਇਹਦੇ ਬਾਰੇ, ਮੈਂ ਵੀ ਸੁਣਿਆ ਹੈ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਕੁਝ ਆਈਡੀਆ ਨਹੀਂ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਮੇਰਾ ਨਾਮ ਸੋਨੀਆ ਸ਼ਰਮਾ, ਮੈਂ BBMB DAV school ਵਿੱਚ ਕਾਮਰਸ ਲੈਕਚਰਰ ਹੈ। ਬੇਟਾ ਅਭਿਨਵ ਮਿਸ਼ਰਾ, ਜੋ ਕਿ BBMB school ਵਿੱਚ ਹੀ LKG ਤੋਂ 10 ਤੱਕ ਪੜ੍ਹਿਆ। ਬਹੁਤ ਛੋਟਾ ਸੀ, LKG 1 2 ਤੋਂ ਹੀ ਦੇਖੋ ਤਾਂ ਇਹਦੇ ਵਿੱਚ ਇੱਕ ਜਜ਼ਬਾ ਸੀ ਨਜ਼ਰ ਆਉਂਦਾ ਹੈ, ਪੈਟਰੀਓਟਿਕ ਪੋਇਮਸ ਬੋਲਦਾ ਸੀ ਤੇ ਇੱਕ ਨਜ਼ਰ ਆਉਂਦਾ ਸੀ, ਬਟ ਕਦੀ ਸੋਚਿਆ ਨਹੀਂ ਸੀ ਕਿ ਕਿਉਂਕਿ ਸਾਡੇ ਪਰਿਵਾਰ ਚੋਂ ਕੋਈ ਵੀ ਐਸਾ ਇਸ ਫੀਲਡ 'ਚ ਨਹੀਂ ਸੀ। ਬਟ 10th 'ਚ ਆ ਕੇ ਇਹਨੇ ਡਿਸਾਈਡ ਕੀਤਾ ਕਿ ਜਾਣਾ ਹੈ। 10th ਤੋਂ ਬਾਅਦ ਇਹਨੇ ਮਹਾਰਾਜਾ ਰਣਜੀਤ ਸਿੰਘ academy Mohali, armed forces preparatory institute ਤੋਂ SSB ਔਰ NDA ਦੀ ਤਿਆਰੀ ਕੀਤੀ। Then Khadakwasla NDA ਵਿੱਚ ਇਹਦੇ NDA clear ਕਰਕੇ, ਪਾਸ ਆਊਟ ਕਰਕੇ ਐਡਮਿਸ਼ਨ ਹੋਈ। ਉਸ ਤੋਂ ਬਾਅਦ ਇਹਦਾ ਫਲਾਈਂਗ ਦਾ ਹੀ ਸ਼ੌਕ ਸੀ ਕਿ ਇਹ ਡਿਫੈਂਸ ਤੇ ਤਾਂ ਜਾਣਾ ਹੈ, ਬਟ ਫਲਾਈਂਗ ਲਈ ਹੀ ਜਾਣਾ ਹੈ। ਔਰ then ਫਿਰ ਇਹ ਹੈਦਰਾਬਾਦ ਇੰਡੀਅਨ ਏਅਰ ਫੋਰਸ ਦੇ ਵਿੱਚ ਫਲਾਈਂਗ ਵਾਸਤੇ ਗਿਆ, ਜਿੱਥੇ ਇਹਨੂੰ ਫਾਈਟਰ ਮਿਲਿਆ। ਤੇ ਕੱਲ੍ਹ ਦੀ 14 ਤਰੀਕ ਨੂੰ POP ਸੀ, ਪਾਸਿੰਗ ਆਊਟ ਪਰੇਡ, ਜੋ ਅਸੀਂ ਅਟੈਂਡ ਕੀਤੀ। ਬਹੁਤ ਛੋਟਾ ਸੀ ਜਦੋਂ ਕਾਗਜ਼ ਦੇ ਜਹਾਜ਼ਾਂ ਨਾਲ ਖੇਲਦਾ ਸੀ, ਪਤਾ ਨਹੀਂ ਕਦੋਂ ਜਿੱਦ ਕਰ ਬੈਠਾ ਕਿ ਬੜਾ ਹੋ ਕੇ ਅਸਲੀ ਜਹਾਜ਼ ਉਡਾਣਾ ਹੈ ਤੇ ਪਾਇਲਟ ਬਣਨ ਦਾ ਉਹ ਸੁਪਨਾ ਦੇਖ ਬੈਠਾ, ਔਰ ਜੋ ਇਹਨੇ ਕੱਲ੍ਹ ਪੂਰਾ ਕਰਕੇ ਦਿਖਾਇਆ। ਔਰ ਬੀਇੰਗ ਪੇਰੈਂਟਸ ਉੱਥੇ ਜਾ ਕੇ ਇਸ ਤਰ੍ਹਾਂ ਦਾ ਇੱਕ ਜਜ਼ਬਾ ਮਿਲਣ ਨੂੰ, ਦੇਖਣ ਨੂੰ ਮਿਲਦਾ ਹੈ ਕਿ ਕੱਲ੍ਹ ਤੱਕ ਇਹ ਸਾਡੇ ਨਾਮ ਨਾਲ ਜਾਣਿਆ ਜਾਂਦਾ ਸੀ, ਅੱਜ ਅਸੀਂ ਇਹਦੇ ਨਾਮ ਨਾਲ ਜਾਣੇ ਜਾਂਦੇ ਹਾਂ।
ਮੇਰਾ ਨਾਮ ਕੈਲਾਸ਼ਪਤੀ ਮਿਸ਼ਰਾ। ਮੈਂ as AGM, Assistant General Manager, BSNL ਵਿੱਚ ਕੰਮ ਕਰ ਰਿਹਾ। ਪ੍ਰੈਜ਼ੈਂਟਲੀ ਮੈਂ ਪੋਸਟਡ ਜੰਮੂ ਹੈ। ਤੇ ਬੇਟਾ ਅਭਿਨਵ ਮਿਸ਼ਰਾ, ਇਹ ਕੱਲ੍ਹ ਇਹਦੀ ਪਾਸਿੰਗ ਆਊਟ ਪਰੇਡ ਸੀ AFA Dundigal ਵਿੱਚ, ਜਿੱਥੋਂ ਇਹ ਐਜ਼ ਫਲਾਈਟ ਪਾਇਲਟ ਇਹ ਕਮਿਸ਼ਨ ਹੋਇਆ ਹੈ as fighter pilot. Air force ਵਿੱਚ ਤਿੰਨ ਟਾਈਪ ਦੀ ਬ੍ਰਾਂਚਸ ਹੁੰਦੀਆਂ, ਇੱਕ ਟਰਾਂਸਪੋਰਟੇਸ਼ਨ, ਇੱਕ ਹੈਲੀਕਾਪਟਰ, ਇੱਕ ਫਾਈਟਰ। ਸੋ ਜਦੋਂ ਇਹ ਗਿਆ ਸੀ NDA ਵਿੱਚ, ਉਦੋਂ ਹੀ ਇਹਦੀ ਖੁਆਇਸ਼ ਸੀ ਕਿ ਮੈਂ ਅਗਰ ਜਾਣਾ ਹੈ ਏਅਰ ਫੋਰਸ ਵਿੱਚ ਤਾਂ ਮੈਂ ਐਜ਼ ਫਾਈਟਰ ਪਾਇਲਟ ਜਾਣਾ ਹੈ। ਤਾਂ ਐਜ਼ ਪਰ his performance ਔਰ ਜੋ ਇਹਨਾਂ ਤੇ ਇੱਕ ਇਹਨਾਂ ਦੀ ਪੁੱਛੀ ਜਾਂਦੀ ਹੈ ਕਿ ਤੁਸੀਂ ਚੁਆਇਸ ਦਿਓ ਆਪਣੀ, ਇਹਦੀ ਚੁਆਇਸ ਔਰ ਇਹਦੀ ਪਰਫਾਰਮੈਂਸ ਨੂੰ ਕੰਸੀਡਰ ਕਰਦੇ ਹੋਏ ਇਹਨੂੰ ਫਾਈਟਰ ਮਿਲ ਗਿਆ। ਤੇ ਦੇਖੋ ਜੀ, ਇਹ ਓਵਰਆਲ ਹੀ ਇਹਦੀ ਜਿਹੜੀ ਜਰਨੀ ਰਹੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਉਹ that was not easy. ਸ਼ੁਰੂ ਤੋਂ ਹੀ ਇਹ ਬੜਾ, ਜਦੋਂ ਇਹ NDA ਵਿੱਚ ਸਿਲੈਕਟ ਹੋਇਆ, ਹੌਲੀ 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 ਸਟੈਪ ਵੱਧਦਾ ਗਿਆ ਅੱਗੇ, NDA pass out ਹੋ ਗਿਆ। ਫਿਰ ਇਹਨੂੰ ਇਹ ਹੋਇਆ ਕਿ AFA ਵਿੱਚ ਗਿਆ ਹੈ ਤਾਂ AFA ਵਿੱਚ ਸ਼ਾਇਦ ਰਿਲੈਕਸੇਸ਼ਨ ਮਿਲੂਗੀ, ਬਟ ਆਰਮਡ ਫੋਰਸਿਸ ਵਿੱਚ ਰਿਲੈਕਸੇਸ਼ਨ ਨਹੀਂ ਹੈ। ਇਹ ਹੈ ਕਿ ਉੱਥੇ ਥੋੜਾ ਫਿਜ਼ੀਕਲ ਲੈਵਲ ਜਿਹੜਾ AFA ਵਿੱਚ ਘਟ ਜਾਂਦਾ ਹੈ, ਬਟ ਮੈਂਟਲ ਲੈਵਲ ਵੱਧ ਜਾਂਦਾ ਹੈ। ਉਹ ਇਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸੀ ਕਿ ਸਾਡੇ ਨਾਲ ਗੱਲ ਕਰ ਸਕੇ। ਇਹਨੇ ਜਦੋਂ ਟਾਈਮ ਮਿਲਣਾ, ਕਦੇ ਹਫਤੇ 'ਚ, ਕਦੀ 10 ਦਿਨ ਵਿੱਚ, ਕਿਉਂਕਿ ਉੱਥੇ ਫੋਨ ਜਿਹੜੇ ਆ ਅਲਾਉਡ ਨਹੀਂ ਹੈ ਕੈਡਿਟਸ ਨੂੰ। ਫੋਨ ਜੋ ਹੈ ਅਫੀਸ਼ੀਅਲ ਇਹਨਾਂ ਨੂੰ ਇੱਕ ਟਾਈਮਿੰਗ ਮਿਲਦੀ ਹੈ, ਉਸੇ ਟਾਈਮਿੰਗ ਦੇ ਦੌਰਾਨ ਇਹਨਾਂ ਨੇ ਕਰਨਾ ਹੈ, ਉਹ ਵੀ ਜੇ ਉਸ ਟਾਈਮ ਬੱਚਾ ਫ੍ਰੀ ਹੋਏ ਤਾਂ। ਸੋ ਕਈ ਵਾਰ ਹਫਤਾ ਨਿਕਲ ਜਾਣਾ, 10 ਦਿਨ ਨਿਕਲ ਜਾਣੇ, ਪਤਾ ਹੀ ਨਹੀਂ ਹੋਣਾ ਵੇਅਰ ਅਬਾਊਟ ਵੀ ਕੀ ਚੱਲ ਰਿਹਾ ਹੈ। ਕਈ ਵਾਰ ਇਹਦੇ ਸੱਟ ਚੋਟ ਵੀ ਲੱਗੀ ਆ ਉੱਥੇ ਫਿਜ਼ੀਕਲ ਗੇਮਸ ਖੇਲਦੇ ਹੋਏ।
ਕਰੋਨਾ ਹੋਇਆ ਸੀ, ਕਰੋਨਾ ਵਿੱਚ ਕੋਵਿਡ ਪੋਜ਼ਿਟਿਵ ਹੋ ਗਿਆ। ਉਹਦਾ ਸਾਨੂੰ ਕੁਝ ਨਹੀਂ ਪਤਾ। ਜਦੋਂ ਇਹ ਰਿਕਵਰ ਕਰ ਗਿਆ ਉੱਥੇ ਮੈਡੀਕਲ ਹਸਪੀਟਲ ਵਿੱਚ ਜਾ ਕੇ, ਤਾਂ ਹੀ ਸਾਨੂੰ ਦੱਸਿਆ ਕਿ ਪਾਪਾ, ਮੈਂ ਤਾਂ ਇੰਨਾ 10 ਦਿਨ, 15 ਦਿਨ ਰਿਹਾ ਉੱਥੇ ਐਡਮਿਟ।
ਇਸ ਉਪਲਬਧੀ ਤੇ ਪੁੱਜਣ ਵਿੱਚ ਪੇਰੈਂਟਸ ਦਾ ਕਿਵੇਂ ਤੁਸੀਂ ਹੱਥ ਦੇਖਦੇ?